ਬਾਜ਼ਾਰੋਂ ਗੁੜ ਲੈ ਕੇ ਆਉਂਦੇ ਨੇ, ਉਹਦੀ ਚਾਹ ਜਦੋਂ ਬਣਾਉਂਦੇ ਨੇ, ਉਹ ਚਾਹ ਪਾੜ ਜਾਂਦੀ ਹੈ, ਕੀ ਕਾਰਨ ਹੈ?
ਪਹਿਲੀ ਗੱਲ ਤਾਂ ਜਿਹੜਾ ਜੀ ਬਾਜ਼ਾਰ ਦੇ ਵਿੱਚ ਆਉਂਦਾ ਹੈ, 90% ਉਹ ਗੁੜ ਹੀ ਨਹੀਂ ਹੁੰਦਾ, ਉਹ ਨਾਂ ਦਾ ਹੀ ਗੁੜ ਹੈ। ਜੇ ਤੁਸੀਂ ਹੁਣ ਚਾਹ ਬਣਾਉਣੀ ਹੈ ਤੇ ਕੂੜ ਕਬਾੜ ਦੀ ਚਾਹ ਬਣਾਓਗੇ ਤਾਂ ਫਟੂਗੀ। ਇੱਕ ਸਭ ਤੋਂ ਵਿਸ਼ੇਸ਼ ਗੱਲ ਇਹਦੀ ਉਹਦੀ ਇਹ ਹੈ ਵੀ ਉਹ ਜਿਹੜਾ ਤਿਆਰ ਕੀਤਾ ਜਾਂਦਾ ਹੈ, ਉਹ ਜਿੰਨਾ ਚੀਜ਼ਾਂ ਨਾਲ ਗੁੜ ਤਿਆਰ ਕੀਤਾ ਜਾਂਦਾ, ਅਸਲ ਰੂਪ 'ਚ ਸਾਡੇ ਵਿਰਾਸਤੀ ਜਿਹੜਾ ਪੰਜਾਬ ਦੇ ਵਿੱਚ ਚੱਲਦਾ ਸੀ, ਉਹਨਾਂ ਚੀਜ਼ਾਂ ਨਾਲ ਨਹੀਂ ਤਿਆਰ ਹੁੰਦਾ। ਉਹਦੇ ਵਿੱਚ ਕੈਮੀਕਲ ਪਾਏ ਜਾਂਦੇ ਨੇ, ਮਿੱਠਾ ਵਧਾਉਣ ਵਾਸਤੇ ਰਾਬ ਖੰਡ ਪਾਈ ਜਾਂਦੀ ਹੈ, ਵਜਨ ਵਧਾਉਣ ਵਾਸਤੇ ਜਿਪਸਮ, ਗਾਜਨੀ ਮਿੱਟੀ, ਆਲੂ ਵਗੈਰਾ ਪਾਏ ਜਾਂਦੇ ਨੇ। ਉਹਨਾਂ ਨੂੰ ਗੁੜ ਵਰਗਾ ਰੰਗ ਦੇਣ ਵਾਸਤੇ ਉਹ ਚੀਜ਼ ਨੂੰ, ਉਹ ਅਸਲ ਦੇ ਵਿੱਚ ਉਹ ਇਕੱਲੀ ਚੀਜ਼ ਹੀ ਕਹਿ ਸਕਦੇ ਆਪਾਂ, ਗੁੜ ਨਹੀਂ ਕਹਿ ਸਕਦੇ, ਫਿਰ ਕਲਰ ਪਾਇਆ ਜਾਂਦਾ। ਉਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਕਿਸੇ ਨਾ ਕਿਸੇ ਪਾਣੀ ਨਾਲ, ਕਦੇ ਨਾ ਕਦੇ ਕਿਸੇ ਦੁੱਧ ਨਾਲ ਰਿਐਕਟ ਕਰਕੇ ਉਹਨੂੰ ਫਾੜ ਦਿੰਦੀਆਂ ਨੇ। ਸਭ ਤੋਂ ਵੱਡਾ ਕਾਰਨ ਇਹੀ ਹੈ। ਜੇ ਸ਼ੁੱਧ ਰੂਪ 'ਚ ਕੁਦਰਤੀ ਤਰੀਕੇ ਨਾਲ, ਜਿਸ ਤਰ੍ਹਾਂ ਰਵਾਇਤੀ ਸਾਡੇ ਬਜ਼ੁਰਗ ਬਣਾਉਂਦੇ ਸੀ, ਜੇ ਉਹ ਗੁੜ ਤੁਸੀਂ ਵਰਤੋਂ ਕਰੋਗੇ ਤਾਂ ਤੁਹਾਨੂੰ ਕਦੇ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ, ਚਾਹ ਜਿੰਨੀ ਮਰਜ਼ੀ ਉਬਾਲਦੇ ਰਹੋ।
ਤੇ ਜੇ ਬਾਜ਼ਾਰ ਚੋਂ ਜਿਹੜੇ ਗੁੜ ਖਰੀਦਦੇ ਨੇ, ਫਿਰ ਉਹਦੀ ਪਛਾਣ ਕੀ ਹੈ ਜੀ? ਫਿਰ ਸ਼ੁੱਧ ਤੋਂ ਪਤਾ ਕਿਵੇਂ ਲੱਗੂਗਾ?
ਕੀਮਤ ਪਛਾਣ ਹੈ ਜੀ ਸਿੱਧੀ। ਹੁਣ ਦੇਖੋ, ਜੇ ਅਸੀਂ ਸ਼ੁੱਧ ਰੂਪ ਦੇ ਵਿੱਚ ਗੁੜ ਬਣਾਉਣਾ ਤਾਂ ਸਾਨੂੰ 70 ਤੋਂ 72 ਰੁਪਏ ਪੈਂਦਾ ਹੈ, ਕਿਉਂਕਿ 450 ਰੁਪਏ ਦੇ ਤਕਰੀਬਨ ਗੰਨਾ ਆਉਂਦਾ ਹੈ, 10 ਕਿਲੋ ਨਿਕਲਦਾ, 45 ਰੁਪਏ ਖਰਚ ਹੋ ਗਿਆ ਜੀ, 20 ਰੁਪਏ ਸਾਡੀ ਉੱਪਰ ਦੀ ਲੇਬਰ ਹੈ, 65 ਹੋ ਗਿਆ ਜੀ, 4-5 ਰੁਪਏ ਸਾਡਾ ਜਿਹੜਾ ਪੈਕਿੰਗ ਦਾ ਹੈ, ਕੋਈ ਸਾਡੀ ਲੇਬਰ ਦਾ ਖਰਚਾ ਉਹ ਹੈ। ਸਾਨੂੰ 71-72 ਰੁਪਏ, ਜੇ ਕਦੇ ਮੌਸਮੀ ਤਬਦੀਲੀ ਆ ਜਾਂਦੀ ਹੈ, ਗੁੜ ਖਰਾਬ ਹੋ ਜਾਂਦਾ ਤਾਂ ਉਹ ਸਾਡੇ ਸਿਰ ਪੈਂਦਾ ਹੈ। ਸਾਨੂੰ 71-72 ਰੁਪਏ ਗੁੜ ਪੈਂਦਾ ਹੈ। ਜੇ ਤੂੰ ਸਸਤਾ ਤੁਹਾਨੂੰ ਮਾਰਕੀਟ ਦੇ ਵਿੱਚ ਕੋਈ ਗੁੜ ਦੇ ਰਿਹਾ ਹੈ, ਗੁੜ ਦਾ ਨਾਂ ਲੈ ਕੇ, ਗੁੜ ਤਾਂ ਅਸਲ 'ਚ ਹੁੰਦਾ ਹੀ ਨਹੀਂ, ਗੁੜ ਦਾ ਨਾਂ ਲੈ ਕੇ ਵੇਚ ਰਿਹਾ ਤਾਂ ਫਿਰ ਜਾਂ ਤਾਂ ਉਹ ਸਮਾਜ ਸੇਵੀ ਹੈ, ਜਾਂ ਦਾਨੀ ਹੈ, ਤੇ ਜਾਂ ਤੁਹਾਡਾ ਸਭ ਤੋਂ ਵੱਡਾ ਕੋਈ ਦੁਸ਼ਮਣ ਹੈ ਜਿਹੜਾ ਤੁਹਾਨੂੰ ਗੁੜ ਦੇ ਰੂਪ ਦੇ ਵਿੱਚ ਜ਼ਹਿਰ ਖਵਾ ਰਿਹਾ।